ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ aurr ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਮੈਡੀਕਲ ਦੀ ਦੁਕਾਨ ਤੇ ਬੀਤੇ ਦਿਨੀ ਲੁੱਟ ਖੋਹ ਦੀ ਵਾਰਦਾਤ ਹੁੰਦੀ ਹੈ, ਜਿਸ ਤੋਂ ਬਾਅਦ ਆਮ ਲੋਕਾਂ ਦਾ ਜਿਹੜਾ ਗੁੱਸਾ ਆ, ਗਿਲਾ ਆ, ਉਹ ਸੱਤਵੇਂ ਅਸਮਾਨ ਤੇ ਹੈ। ਉਹਨਾਂ ਦਾ ਕਹਿਣਾ ਕਿ aurr ਜਿਹੜਾ ਆ ਉਹ ਨਸ਼ੇੜੀਆਂ ਦਾ ਗੜ੍ਹ ਬਣ ਚੁੱਕਾ ਹੈ ਤੇ ਜਿਹੜੇ ਨਸ਼ੇੜੀ ਹੈ ਉਹੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਆਮ ਲੋਕਾਂ ਨੇ ਇਹ ਵੀ ਗੱਲ ਆਖੀ ਕਿ police ਵਾਲੇ ਰਾਤ ਨੂੰ ਤਾਂ ਘੁੰਮਦੇ ਆ, ਪਰ ਦਿਨੇ ਦਿਨੇ ਜਿਹੜੇ ਇਹ ਨਸ਼ੇੜੀ ਤੇ ਲੁੱਟਾਂ ਖੋਹਾਂ ਕਰਨ ਵਾਲੇ ਆ ਇਹ ਆਮ ਦਿਖਾਈ ਦਿੰਦੇ ਆ। ਇਹ aurr ਦੇ ਵਾਸੀਆਂ ਦਾ ਕਹਿਣਾ। ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇੱਕ ਮੈਡੀਕਲ ਦੀ ਦੁਕਾਨ ਮਦਾਨ ਸਾਹਿਬ ਦੀ ਦੁਕਾਨ ਹੈ, ਜਿਸ ਦੇ ਉੱਤੇ ਜਿਹੜੇ ਦੋ ਲੁਟੇਰੇ ਆਉਂਦੇ ਆ, ਦੁਕਾਨ ਦੇ ਉੱਤੇ ਇੱਕ ਬਜ਼ੁਰਗ ਔਰਤ ਬੈਠੀ ਹੁੰਦੀ, ਉਸ ਨੂੰ ਧੱਕਾ ਮਾਰ ਕੇ ਸੁੱਟ ਦਿੰਦੇ ਆ ਤੇ ਉਸ ਤੋਂ ਬਾਅਦ ਗੱਲੇ ਵਿੱਚੋਂ ਪੱਚੀ ਸੌ ਤੇ ਤਿੰਨ ਹਜ਼ਾਰ ਦੇ ਲਗਭਗ ਜਿਹੜੀ ਰਕਮ ਆ ਉਹ ਉੱਥੋਂ ਲੁੱਟ ਕੇ ਫਰਾਰ ਹੋ ਜਾਂਦੇ ਆ। ਸੀਸੀਟੀਵੀ ਕੈਮਰੇ ਵਿੱਚ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ। ਦੁਕਾਨ ਦੇ ਮਾਲਕ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਆਮ ਲੋਕਾਂ ਦਾ ਪੱਖ ਜਾਣਨਾ ਬਹੁਤ ਜ਼ਰੂਰੀ ਹੈ ਜੋ ਇਸ ਸਮੇਂ ਮਾੜੇ ਅਨਸਰਾਂ ਨਾਲ ਲੜ ਰਹੇ ਨੇ, ਜੂਝ ਰਹੇ ਨੇ ਤੇ ਉਹਨਾਂ ਦਾ ਕਹਿਣਾ ਕਿ ਸਾਨੂੰ ਨਿਜਾਤ ਦਿਵਾਓ ਤੇ ਜਿਹੜੇ ਇਹ ਮਾੜੇ ਅਨਸਰ ਇਹਨਾਂ ਨੂੰ ਨੱਥ ਤੇ ਨਕੇਲ ਪੈਣੀ ਬਹੁਤ ਜ਼ਰੂਰੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਤੁਹਾਡਾ?
ਮੇਰਾ ਨਾਮ ਮੋਹਿਤ ਆ, ਮੋਹਿਤ ਮਦਾਨ।
ਅੱਛਾ, ਮੋਹਿਤ ਮਦਾਨ ਜੀ, ਕੀ ਗੱਲਬਾਤ ਹੋਈ ਆ?
ਕੱਲ੍ਹ ਮੈਂ ਮਾਰਕੀਟ 'ਚ ਗਿਆ ਸੀ, ਮੈਂ ਆਪਣੇ ਮਾਸੀ ਪਿੱਛੇ ਅਤੇ ਪੰਜ ਵੀਹ, ਸਾਢੇ ਕੁ ਪੰਜ ਦਾ ਟਾਈਮ ਸੀ ਅਤੇ ਮੈਂ ਮਦਰ ਨੂੰ ਬਿਠਾ ਕੇ ਗਿਆ।
ਕਿੰਨੇ ਕੁ ਵਜੇ? ਅੱਛਾ।
ਪਿੱਛੋਂ ਤੋਂ ਅਣਪਛਾਤੇ ਵਿਅਕਤੀ ਆਏ, ਮੂੰਹ ਢੱਕਿਆ ਹੋਇਆ ਸੀ, ਕਹਿੰਦੇ ਕੋਈ ਮੈਡੀਸਨ ਦਈਓ ਅਤੇ ਮੰਮੀ ਹੁਣ ਮੈਡੀਸਨ ਦੇਣ ਲੱਗੇ ਅਤੇ ਉਹਨਾਂ ਨੂੰ ਧੱਕਾ ਮਾਰਿਆ ਉਹਨਾਂ ਨੇ, ਥੱਲੇ ਸਿੱਟ ਲਿਆ ਅਤੇ ਫਰੋਲਾ ਫਰਾਲੀ ਕਰਨ ਲੱਗ ਪਏ ਅਤੇ ਹੂਟਰ ਲੱਗੇ ਹੋਏ ਸੀ, ਹੂਟਰ ਦਾ ਬਟਨ ਦੱਬ ਦਿੱਤਾ ਗਿਆ, ਇਸ ਕਰਕੇ ਬਚਾਅ ਹੋ ਗਿਆ ਨੱਠ ਕੇ ਆਪਣੇ ਰਾਡ।
ਹੂੰ। ਤੇ ਮਤਲਬ ਉਹ ਮੂੰਹ ਢੱਕੇ ਹੋਏ ਸੀ ਜਾਂ ਕੋ- ਕੋਈ ਆਏ ਕਾਹਦੇ ਤੇ ਸੀਗੇ ਉਹ ਤਕਰੀਬਨ?
ਹਾਂਜੀ, ਮੂੰਹ ਢੱਕੇ ਹੋਏ ਸੀ। ਉਹ ਐਕਟਿਵਾ 'ਤੇ ਆਏ ਸੀ ਸ਼ਾਇਦ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ ਲੱਗ ਸਕਿਆ ਪੂਰੀ ਤਰ੍ਹਾਂ ਕਿੱਥੇ ਆਏ ਸੀ।
ਨਹੀਂ, ਉਹਨੇ ਜਿਹੜੇ ਪੈਸੇ ਲਏ ਹੈਗੇ ਆ, ਉਹ ਖੋਏ ਆ ਜਾਂ ਗੱਲੇ ਵਿੱਚੋਂ ਆਪ ਕੱਢੇ?
ਗੱਲੇ 'ਚੋਂ ਆਪੇ ਕੱਢ ਲਏ ਉਹਨਾਂ ਨੇ।
ਗੱਲੇ ਚੋਂ ਆਪ ਕੱਢ ਕੱਢ ਲਏ।
ਹਾਂਜੀ।
ਕਿੰਨੇ ਕੁ ਸੀਗੇ ਪੈਸੇ?
ਢਾਈ ਤਿੰਨ ਹਜ਼ਾਰ ਰੁਪਏ ਸੀ।
ਢਾਈ ਤਿੰਨ ਹਜ਼ਾਰ ਰੁਪਈਆ ਸੀ। ਤੇ ਜਦੋਂ ਫਿਰ ਉਹ ਮਤਲਬ ਲੁੱਟ ਖੋਹ ਕਰਕੇ ਚਲੇ ਗਏ, ਉਸ ਤੋਂ ਬਾਅਦ ਦੇ ਵਿੱਚ ਕੋਈ ਕੀ ਕਾਰਵਾਈ ਕੀਤੀ ਤੁਸੀਂ?
ਹਾਂਜੀ। ਪਰ police ਪ੍ਰਸ਼ਾਸਨ ਆਏ ਸੀ ਅਤੇ ਦੇ ਕੇ ਵੇਰਵਾ ਅਤੇ ਕਹਿੰਦੇ ਕਰਾਂਗੇ, ਲੱਭਾਂਗੇ।
ਅੱਛਾ। ਤੇ ਮੇਰੇ ਖਿਆਲ ਅੱਜ ਤੋਂ ਕੁਝ ਕੁ ਸਮਾਂ ਪਹਿਲਾਂ ਤੁਹਾਡੇ ਤਾਲੇ ਵੀ ਤੋੜੇ ਗਏ ਸੀ?
ਹਾਂਜੀ ਹਾਂਜੀ, ਇੱਕ ਦੋ ਵਾਰੀ ਹੋ ਚੁੱਕਾ ਹੈ ਤਾਂ ਪਹਿਲਾਂ ਵੀ ਹੋ ਚੁੱਕਾ।
ਇੱਕ ਦੋ ਵਾਰ ਹੋ ਚੁੱਕਾ ਹੈਗਾ, ਤੇ ਉਹ ਤੇ ਫਿਰ ਤੁਹਾਡਾ ਬਚਾਅ ਹੋ ਗਿਆ ਸੀ ਉਸ ਵਕਤ।
ਹਾਂਜੀ ਹਾਂਜੀ, ਬਚਾਅ ਪ੍ਰਸ਼ਾਸਨ ਇਹੀ ਬੇਨਤੀ ਆ ਵੀ।
ਤੇ ਹੁਣ ਤੁਸੀਂ ਦਿਨ-ਦਿਹਾੜੇ ਜਿੱਦਾਂ ਲੁੱਟਾਂ ਖੋਹਾਂ ਹੋ ਰਹੀਆਂ ਹੈਗੀਆਂ ਆ, ਮਤਲਬ ਖੂਨ ਪਸੀਨੇ ਦੀ ਕਮਾਈ ਹੈਗੀ ਆ, ਕ- ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਹੂੰ ਪ੍ਰਸ਼ਾਸਨ ਇਹੀ ਮੰਗ ਕੀਤੀ ਜਾ ਰਹੀ ਹੈ ਵੀ ਚਲੋ ਮੰਨ ਲਓ ਸਿਕਿਉਰਿਟੀ ਦਿੱਤੀ ਜਾਵੇ ਅਤੇ ਮੰਨ ਲਓ ਇਹਨਾਂ ਨੂੰ ਨਕੇਲ ਕੱਸੀ ਜਾਵੇ, ਇਨਸਾਫ ਦਿਵਾਇਆ ਜਾਵੇ ਸਾਨੂੰ।
ਨਕੇਲ ਕੱਸੀ ਜਾਵੇ, ਸਾਫ਼ ਦਵਾਇਆ।
ਤੇ ਜਿਹੜਾ ਪਹਿਲਾਂ ਵੀ ਤਾਲੇ ਤੂਲੇ ਤੋੜੇ ਸੀਗੇ, ਉਹਦੇ ਬਾਰੇ ਵੀ ਕੋਈ
ਉਹਨਾਂ ਦਾ ਵੀ ਕੁਛ ਨਹੀਂ ਲੱਭਿਆ, ਕੁਛ ਨਹੀਂ ਪਤਾ ਲੱਗਾ ਉਹਨਾਂ ਬਾਰੇ।
ਕੋਈ ਕਾਰਵਾਈ ਨਹੀਂ ਹੋਈ? ਕੋਈ ਸੀਸੀ ਫੁਟੇਜ ਦੇ ਵਿੱਚ ਵੀ ਕੋਈ ਇਹ ਤੁਹਾਡੇ
ਸੀ ਸੀ ਟੀ ਵੀ ਮੂੰਹ ਢਕੇ ਹੋਏ ਆ, ਕੁਛ ਨਹੀਂ ਪਤਾ ਲੱਗ ਰਿਹਾ।
ਕੈਮਰਾ ਵੈਸੇ ਲੱਗਾ ਹੋਇਆ ਸੀ ਤੁਹਾਡੇ?
ਹਾਂ, ਕੈਮਰੇ ਲੱਗੇ ਹੋਏ।
ਠੀਕ ਹੋ ਜਾਂਦੇ।
ਉਹ ਇਹ ਤਾਂ ਜੀ ਦੇਖੋ ਹੁਣ ਦਿਨੇ ਇੱਦਾਂ ਆ, ਦਿਨੇ ਦਿਨੇ ਕਿਹੜਾ ਕੋਈ ਦੇਖਦਾ ਇਹਨਾਂ ਨੂੰ। ਦਿਨੇ ਉਹ ਸ਼ਰੇਆਮ ਉੱਥੋਂ ਚਿੱਟਾ ਲੈ ਕੇ ਇੱਥੇ ਪੀ ਪੂ ਕੇ ਨਸ਼ੇ 'ਚ ਹੋ ਕੇ ਇਹ ਦਿਨੇ ਹੁਣ ਅਗਲੇ ਕਹਿੰਦੇ ਰਾਤ ਨੂੰ police ਨਿਕਲਦੀ ਆ, ਦਿਨੇ ਕੌਣ ਦੇਖਦਾ ਇੱਥੇ?
ਉਹਨਾਂ ਦਾ ਮਤਲਬ ਹੈ ਕਿ ਰਾਤੇ ਨੂੰ police ਗੇੜਾ ਮਾਰਦੀ ਆ, ਦਿਨ ਨੂੰ ਤਾਂ ਅਗਲਾ ਗਾਹਕ ਸਮਝੂਗਾ, ਗਾਹਕ ਸਮਝੂਗਾ।
ਰਾਤੇ ਨੂੰ ਛੱਡੋ, ਹੁਣ ਦਿਨੇ ਕਰੀ ਜਾਓ ਇੱਥੇ। ਗਾ ਕੇ ਸਮਝੂਗਾ ਤੇ ਇਹ ਵੀ ਫਾਇਦਾ ਲੈਂਦੇ ਅਗਲੇ ਹਨਾ। ਤੇ ਬਾਕੀ ਹੁਣ ਦੇਖੋ ਹੁਣ ਕੀ ਹੁੰਦਾ, ਪ੍ਰਸ਼ਾਸਨ ਕੀ ਕਰਦਾ ਹਨਾ, ਫੜ ਹੁੰਦੇ ਕਿ ਨਹੀਂ ਫੜ ਹੁੰਦੇ ਆ।
ਉਹਦਾ ਮੰਗ ਕੀ ਹੈਗੀ ਆ ਵੀ ਮਤਲਬ ਇਹਨਾਂ ਨੂੰ ਨੱਥ ਪਾਉਣ ਲਈ ਕੀ?
ਮ- ਮੰਗ ਤਾਂ ਇਹੀ ਹੈ ਜੀ, ਇਹਨਾਂ ਨੂੰ ਨੱਥ ਪਾਈ ਜਾਵੇ। ਠੀਕ ਆ ਨਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਆ।
ਤੇ ਤੇ ਮੈਂ ਕਹਿੰਦਾ ਕੋਈ ਕਾਨੂੰਨ ਵੀ ਇਹਨਾਂ ਲਈ ਕੋਈ ਐਡਾ ਸਖਤ ਹੋਣਾ ਚਾਹੀਦਾ ਕਿ ਜ਼ਮਾਨਤਾਂ ਨਾ ਹੋਣ।
ਹਾਂ ਵੀ
ਕਾਨੂੰਨ ਤਾਂ ਦੇਖੋ ਜੀ, ਇੱਥੇ ਤਾਂ ਕਾਨੂੰਨ ਹੁਣ ਤੁਹਾਨੂੰ ਪਤਾ ਹੀ ਹੈ ਸਾਰਾ, ਇੱਥੇ ਨਹੀਂ ਕੁਛ ਵੀ ਹੋ ਸਕਦਾ।
ਇੱਥੇ ਤਾਂ ਨੋਟ ਚੱਲਦੇ ਆ ਜੀ, ਨੋਟ ਬਸ ਪੈਸੇ ਦਿਓ, ਚੱਲ ਜੀ ਜਾ, ਚੱਲ ਪਰੇ ਹੋ ਜਾ ਤੂੰ, ਜਾ ਦੌੜ ਜਾ, ਸਾਰਾ ਹੀ ਸਾਰਾ ਹੀ।
ਇੱਥੇ ਤਾਂ ਨੋਟ ਚੱਲਦੇ ਆ, ਇੱਥੇ ਤਾਂ ਠੀਕ ਠਾਕ ਹੀ ਆ।
ਮਤਲਬ ਹੈ ਜੇ ਮੈਂ ਕਹਿੰਦਾ ਚੋਰੀ ਕਰਨ ਵਾਲੇ ਲਈ ਜਿੱਦਾਂ ਵਿਦੇਸ਼ਾਂ ਵਿੱਚ ਕਾਨੂੰਨ ਹੈਗੇ, ਜੇ ਕਾਨੂੰਨ ਹੀ ਸਖਤ ਹੋ ਜਾਵੇ ਤਾਂ ਚੋਰੀ ਕਰਨ ਦੀ ਕੋਈ ਹਿੰਮਤ ਤਾਂ ਨਹੀਂ ਕਰੇਗਾ।
ਹਾਂਜੀ ਹਾਂਜੀ, ਇਹ ਤਾਂ ਹੈ, ਵਿਦੇਸ਼ਾਂ ਵਾਂਗੂ ਹੋ ਜਾਵੇ ਫੇਰ ਤਾਂ ਸਹੀ ਆ, ਪਰ ਬਾਹਰਲੇ ਰੂਲ ਇੱਥੇ ਲਾਗੂ ਨਹੀਂ ਹੋ ਸਕਦੇ। ਇੱਥੇ ਤੁਹਾਨੂੰ ਪਤਾ ਬਾਹਰਲੇ ਸੌ ਗੁਣਾ ਅੱਗੇ ਆ।
ਮੈਂ ਕਹਿੰਦਾ ਕਿਸੇ ਦਾ ਫੋਨ ਆ ਜਾਂਦਾ ਹੋਣਾ, ਬੰਦਾ ਇਹ ਆਪਣਾ ਆ, ਸਮਝੌਤੇ ਹੋ ਜਾਂਦੇ ਆ।
ਉਹ ਇੱਥੇ ਤਾਂ ਉਹ ਇੱਥੇ ਤਾਂ ਤੁਹਾਨੂੰ ਪਤਾ ਹੀ ਆ, ਇੱਥੇ ਤਾਂ ਇੱਥੇ ਲੈਣ ਦੇਣ ਜ਼ਿਆਦਾ ਆ, ਲੈਣ ਦੇਣ ਕਰਕੇ ਅਗਲਾ ਬਚਾਅ ਹੋ ਗਿਆ ਆਪਣਾ ਨਾਲ ਨਿਕਲ
ਹਾਂਜੀ ਹਾਂਜੀ।
ਅੱਛਾ,
ਜਾਂਦਾ। ਇਹ ਕਿਹੜਾ ਫੜ ਵੀ ਲਏ ਤੇ ਇਹ ਕਿਹੜਾ ਰੱਖਣੇ ਉਹਨਾਂ ਨੇ, ਇਹ ਉਹ ਛੱਡ ਦੇਣੇ ਆ, ਛੁੱਟ ਜਾਣੇ ਆ। ਉਹ
ਜੇ ਭੇਜ ਵੀ ਦਿੱਤੇ ਸਜ਼ਾ ਕੱਟ ਕੇ ਆ ਜਾਂਦੇ ਆ।
ਕੁਛ ਨਹੀਂ ਜੀ, ਕੁਛ ਨਹੀਂ, ਉਹਨਾਂ ਚਾਰ ਛਿੱਤਰ ਮਾਰਨੇ, ਚੱਲ ਪਰੇ ਚਲੋ
ਆਹੋ, ਇੱਥੇ ਰੋਟੀ ਦੇਣ ਦੇ ਸੰਦੇ ਪੈ ਜਾਂਦੇ ਆ ਵੇ ਤੂੰ।
ਮੈਂ ਕਹਿੰਦਾ
ਜੀ।
ਹੋਰ
ਜਿੱਦਾਂ ਅਸੀਂ ਤੁਸੀਂ ਕਾਰੋਬਾਰ ਕਰਦੇ ਆ, ਧੰਦੇ ਕਰਦੇ ਆ, ਇਹ ਵੀ ਇਹਨਾਂ ਨੇ ਆਪਣਾ ਧੰਦਾ ਹੀ ਰੱਖਿਆ ਵੀ ਚਾਰ ਦਿਨ ਅੰਦਰ ਰਹਿ ਲਾਂਗੇ ਫੇਰ ਆ ਕੇ ਕਰ ਲਓ।
ਹਾਂਜੀ ਹਾਂਜੀ ਹਾਂਜੀ। ਧੰਦਾ ਹੀ ਆ ਜੀ, ਧੰਦਾ ਇਹਨਾਂ ਦਾ, ਧੰਦਾ ਹੀ ਆ, ਧੰਦਾ ਇਹਨਾਂ ਦਾ, ਧੰਦਾ ਹੀ ਆ, ਇਹਨਾਂ ਦਾ ਧੰਦਾ ਹੀ ਆ ਜੀ।
ਧੰਦਾ ਹੀ
ਔਖਾ ਆ ਜੀ ਇਹ ਤਾਂ।
ਨਾ ਆ।
ਸਾਡਾ ਨਾਮ ਮੋਹਨ ਲਾਲ ਜੀ, ਸਬਜ਼ੀ ਦੁਕਾਨ ਸਾਡੀ।
ਤੁਸੀਂ ਇੱਥੇ ਕੀ ਕਰਦੇ ਆ? ਇਹਨਾਂ ਦੇ ਸਾਹਮਣੇ ਹੀ ਆ।
ਹਾਂਜੀ ਹਾਂਜੀ
ਤੇ ਇਹ ਦਿਨ ਨੂੰ ਜਿਹੜੀਆਂ ਵਾਰਦਾਤਾਂ ਵਗੈਰਾ ਇਦਾਂ ਹੋ ਰਹੀਆਂ ਆ, ਦਿਨ ਦਿਹਾੜੇ ਹੋ ਰਹੀਆਂ ਆ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ। ਕਹਿਣਾ ਕੀ ਆ ਜੀ, ਹੁਣ ਦੇਖੋ ਅਸੀਂ ਤਾਂ ਆਪਣੀ ਦੁਕਾਨ ਤੇ ਬੈਠੇ ਆ, ਸਾਹਮਣੇ ਉਹਨਾਂ ਦੇ ਕਸਟਮਰ ਆਉਂਦੇ ਆ, ਵੀ ਕੋਈ ਪੈਸਾ ਲੈਣ ਆਉਂਦਾ, ਕੋਈ ਧੇਲਾ ਲੈਣ ਆਉਂਦਾ, ਹੁਣ ਪਤਾ ਥੋੜ੍ਹੀ ਲੱਗਦਾ ਵੀ ਬੰਦੇ ਕਿੱਦਾਂ ਆ ਗਏ, ਕਿੱਦਾਂ ਗਏ ਉਹ।
ਕਿੱਦਾਂ ਆਉਂਦੇ ਆ? ਜਦੋਂ ਇਹ ਲੁੱਟ ਖੋਹ ਹੋਈ ਤਾਂ ਫੇਰ ਰੋਲਾ ਰੱਪਾ ਰੋਲਾ ਰੱਪਾ
ਹਾਂਜੀ ਹਾਂਜੀ, ਫੇਰ ਰੌਲਾ ਰੱਪਾ ਪਿਆ ਜੀ। ਹੁਣ ਸਾਨੂੰ ਤਾਂ ਇੱਦਾਂ ਆ ਵੀ ਉਹ ਅਗਲੇ ਦਾ ਗਾਹਕ ਹੈ ਅੰਦਰ ਆਇਆ, ਸਾਨੂੰ ਨਹੀਂ ਪਤਾ ਲੱਗਦਾ। ਹੁਣ ਸਾਡੀ ਦੁਕਾਨ 'ਤੇ ਆਉਂਦਾ ਕੋਈ ਗਾਹਕ, ਸਾਨੂੰ ਪਤਾ ਲੱਗ ਜਾਂਦਾ ਸਾਡਾ ਗਾਹਕ ਆ।
ਆ। ਹੁਣ ਤੁਹਾਡੇ ਕੋਲ ਕੋਈ ਆ ਜਾਵੇ ਤੇ ਬੰਦੇ ਤੇ ਗਾ ਕੇ ਸਮਝਦਾ, ਗਾ ਕੇ ਸਮਝ
ਹਾਂ ਹਾਂਜੀ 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 ਹਾਂਜੀ।
ਆਹ ਅਗਲੇ ਗਾਹਕ ਹੀ ਸਮਝਣਾ, ਅਗਲਾ ਕਹਿੰਦਾ ਗਾਹਕ ਆ, ਉਹ ਗਾਹਕ ਦੇ ਬਹਾਨੇ ਫਿਰ ਅਗਲਾ ਅੰਦਰ ਜਾ ਵੜਿਆ। ਹੁਣ ਬੰਦਾ ਕੀ ਕਹਿ ਸਕਦਾ ਵੀ ਕੌਣ ਆ ਕੌਣ ਨਹੀਂ ਆ।
ਕੌਣ ਆ ਕੌਣ ਆ। ਭਾਜੀ ਜਿੱਦਾਂ ਹੁਣ ਦਿਨ ਮਤਲਬ ਜਿਹੜਾ aurr ਆ ਨਸ਼ੇ ਵਿੱਚ ਤਾਂ ਇਹ ਮੰਨਿਆ ਗਿਆ ਸੀਗਾ,
ਮੇਨ ਨਸ਼ੇ ਕਰਕੇ ਹੀ ਹੁੰਦੀ ਚੋਰੀ ਇਹ।
ਹੁਣ ਨਸ਼ੇੜੀ ਆ, ਨਸ਼ੇੜੀ ਆ।
ਮਤਲਬ ਇਹ ਕੋਈ ਨਸ਼ੇੜੀ ਹੋ ਸਕਦੇ ਆ?
ਹੁਣ ਇੱਥੇ ਨਸ਼ੇ ਦਾ ਤਾਂ ਹੁਣ ਗੜ੍ਹ ਮੰਨਿਆ ਔੜ, ਹੈ ਨਾ, ਅਤੇ ਨਸ਼ੇ ਕਰਕੇ ਚੋਰੀਆਂ ਹੁੰਦੀਆਂ ਇੱਥੇ।
ਹਾਂ।
ਹੁਣ ਜਿੱਦਾਂ ਹੁਣ ਇੱਥੇ ਵਿਹਲੇ ਘੁੰਮਦੇ ਆ ਕਿ ਨਸ਼ੇੜੀ ਥਾਂ ਥਾਂ 'ਤੇ ਬੈਠੇ ਹੁੰਦੇ ਆ, ਸਰਕਾਰ ਰੋਕੇ ਉਹਨਾਂ ਨੂੰ, ਚੱਕੇ ਇੱਥੋਂ।
ਹਾਂ। ਪਰ ਇਹ ਦੇ- ਇਹ ਦੇਖੋ, ਜਿੱਦਾਂ ਦਿਨ ਦਿਹਾੜੇ ਇਹ ਰਸਤਾ ਆਮ ਆਉਂਦਾ ਜਾਂਦਾ ਚੱਲਦਾ ਹੈਗਾ, ਦੁਕਾਨਾਂ ਹੈਗੀਆਂ, ਭੀੜ ਭੜੱਕੇ ਵਾਲਾ ਰਸਤਾ ਹੈਗਾ ਆ, ਫਿਰ ਵੀ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਹੋ ਜਾਣੀਆਂ, ਮਤਲਬ ਲੋਕੀ ਮਿਹਨਤ ਨਾਲ ਕਮਾਈ ਕਰਦੇ ਆ, ਇਹ ਮਿੰਟਾਂ 'ਚ ਫਰਾਰ ਹੋ ਜਾਂਦੇ ਆ।
ਉਹ ਇਹ ਤਾਂ ਜੀ ਦੇਖੋ ਹੁਣ ਦਿਨੇ ਇੱਦਾਂ ਆ, ਦਿਨੇ ਦਿਨੇ ਕਿਹੜਾ ਕੋਈ ਦੇਖਦਾ ਇਹਨਾਂ ਨੂੰ? ਦਿਨੇ ਉਹ ਸ਼ਰੇਆਮ ਉੱਥੋਂ ਚਿੱਟਾ ਲੈ ਕੇ ਇੱਥੇ ਪੀ ਪੂ ਕੇ ਨਸ਼ੇ 'ਚ ਹੋ ਕੇ ਇਹ ਦਿਨੇ ਹੁਣ ਅਗਲੇ ਕਹਿੰਦੇ ਰਾਤ ਨੂੰ police ਨਿਕਲਦੀ ਆ, ਦਿਨੇ ਕੌਣ ਦੇਖਦਾ ਇੱਥੇ?
ਆਹੋ, ਉਹਨਾਂ ਦਾ ਮਤਲਬ ਹੈ ਕਿ ਰਾਤੇ ਨੂੰ police ਗੇੜਾ ਮਾਰਦੀ ਆ, ਦਿਨ ਨੂੰ ਤਾਂ ਅਗਲਾ ਗਾਹਕ ਸਮਝੂਗਾ, ਗਾਹਕ ਸਮਝੂਗਾ।
ਰਾਤ ਨੂੰ ਛੱਡੋ, ਹੁਣ ਦਿਨੇ ਕਰੀ ਜਾਓ ਇੱਥੇ। ਹਾਂ, ਗਾ ਕੇ ਸਮਝੂਗਾ ਅਤੇ ਇਹ ਵੀ ਫਾਇਦਾ ਲੈਂਦੇ ਅਗਲੇ, ਹੈ ਨਾ। ਅਤੇ ਬਾਕੀ ਹੁਣ ਦੇਖੋ ਹੁਣ ਕੀ ਹੁੰਦਾ, ਪ੍ਰਸ਼ਾਸਨ ਕੀ ਕਰਦਾ, ਹੈ ਨਾ।